ਮੂਸੇ ਪਿੰਡ ਦੀ ਜੇ Google ਤੇ ਆਪਾਂ ਸਰਚ ਵੇਖੀਏ ਤਾਂ ਇਹ ਉਹ ਪਿੰਡ ਹੈ ਆ ਸਧਾਰਨ ਜੇ ਗੇਟ ਦੇ ਕੋਲੇ ਉਹ ਨੇ ਜਿਹੜੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਸਰਚ ਕੀਤੇ ਜਾਂਦੇ ਨੇ ਸਭ ਤੋਂ ਵੱਧ ਫੋਟੋ ਜੇ ਖਿੱਚੀ ਜਾਂਦੀ ਹੈ ਤਾਂ ਇਸ ਛੋਟੇ ਜਿਹੇ ਘਰ ਦੀ ਖਿੱਚੀ ਜਾਂਦੀ ਹੈ ਥੋੜੇ ਨਗਰ ਦੀ ਖਿੱਚੀ ਜਾਂਦੀ ਹੈ ਤੁਹਾਨੂੰ ਤੁਹਾਡਾ ਜਿਹੜਾ ਪੁੱਤ ਹੈ ਉਹ ਐਡਾ ਵੱਡਾ ਮਾਣ ਦੇ ਕੇ ਗਿਆ ਵੀ ਤੁਹਾਡੇ ਪਿੰਡ ਦੇ ਸਾਈਨ ਬੋਰਡ ਹੈ ਜਿੱਥੇ ਮੂਸਾ ਲਿਖਿਆ ਹੋਇਆ ਹੈ ਉਥੇ ਖੜਖੜ ਕੇ ਲੋਕ ਫੋਟੋਆਂ ਕਰਵਾ ਕੇ ਜਾਂਦੇ ਆ ਜਿਹੜੇ ਦੇਸ਼ਾਂ ਵਿਦੇਸ਼ਾਂ ਚੋਂ ਆਉਂਦੇ ਆ ਸਾਡੇ ਕੈਂਡੀਡੇਟ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਾਡੇ ਐਮਐਲਏ ਸਾਹਿਬ ਸਾਬਕਾ ਸੁਗੜ ਤੋਂ ਕੋਫਰ ਸਾਹਿਬ ਤੇ ਮੇਰੇ ਕਾਮਰੇਡ ਵੀਰ ਸਮੁੱਚੀ ਕਾਂਗਰਸੀ ਲੀਡਰਸ਼ਿਪ ਜਿਹਨੇ ਤੁਸੀਂ ਨਾਲ ਆਏ ਹੋ ਤੇ ਮੇਰੇ ਬਹੁਤ ਹੀ ਸਤਿਕਾਰ ਸੂਝਬਾਨ ਵੋਟਰ ਭੈਣੋ ਭਰਾਵੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਵਾਹਿਰ ਜੀਕਾ ਖਾਲਸਾ ਵਾਹਿਰ ਜੀ ਕੀ ਫਤਿਹ ਅੱਜ ਇਹ ਗੱਲ ਚੱਲੀ ਹੈ ਆਪਾਂ ਜਸਟਿਸ ਦੀ ਕਰਦੇ ਆਂ ਜਸਟਿਸ ਦੀ ਮੈਂ ਤੁਹਾਡੇ ਨਾਲ ਡਿਸਕਸ ਨਹੀਂ ਕਰਨੀ ਕਿਉਂਕਿ ਮੈਂ ਇਨਸਾਫ ਦੇ ਬਾਰੇ ਸਾਰੇ ਪੰਜਾਬ 'ਚ ਹੀ ਬੋਲੀ ਜਾਂਦਾ ਤੇ ਤੁਸੀਂ ਮੇਰਾ ਪਰਿਵਾਰ ਨੂੰ ਤੁਹਾਨੂੰ ਹਰ ਗੱਲ ਦਾ ਪਤਾ ਹੈ ਆਪਾਂ ਮੌਤ ਤਾਂ ਮੌਤ ਉਸ ਤੋਂ ਬਾਅਦ ਜੋ ਆਪਣੇ ਨਾਲ ਹੋਇਆ ਉਹ ਕੋਈ ਤੁਹਾਡੇ ਤੋਂ ਲੋਕੈਸ਼ਪਿਆ ਨਹੀਂ ਤਾਂ ਮੈਂ ਜਾਦੇ ਸਮਾਂ ਉਸ ਗੱਲ ਦੇ ਉੱਤੇ ਨਹੀਂ ਲਾਉਣਾ ਮੈਂ ਤੁਹਾਨੂੰ ਬੇਨਤੀ ਇੱਕ ਇਹੀ ਕਰਨੀ ਆ ਵੀ ਬਾਕੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਮੈਂ ਜਦੋਂ ਤੋਂ ਸਰਪੰਚ ਬਣਿਆ ਮੈਂ ਸੋਨੂੰ ਲੀਡਰ ਸਾਹਿਬ ਬੈਠੇ ਨੇ ਆਪਣੇ ਹਲਕਾ ਇੰਚਾਰਜ ਬੈਠੇ ਨੇ ਜੇ ਤਾਂ 5 ਸਾਲਾਂ ਦੇ ਵਿੱਚ ਕਿਸੇ ਦਾ ਵੀ ਕੰਮ ਠਾਣੇ ਚੌਂਕੀ ਪ੍ਰਸ਼ਾਸਨ ਕੋਲੇ ਤੁਸੀਂ ਆਏ ਹੋਵੋ ਨਹੀਂ ਹੋਇਆ ਤਾਂ ਮੈਂ ਗੁਨਾਹਗਾਰ ਆ ਵੀਰਾਂ ਹੱਥ ਘੜੇ ਕਰਕੇ ਤਾਂ ਕਹਿ ਸਕਦਾ ਹਾਂ ਕਿਸੇ ਦਾ ਵੀ ਕਦੇ ਕੋਈ ਕੰਮ ਰੁਕਿਆ ਹੋਵੇ ਤਾਂ ਤੁਸੀਂ ਖੜੇ ਹੋ ਕੇ ਨੇਤਾ ਜੀ ਦੇ ਧਿਆਨ ਚ ਲਿਆ ਸਕਦੇ ਹੋ ਪਰੰਤੂ ਅਸੀਂ ਜਦੋਂ ਸਰਪੰਚ ਬਣਿਆ ਸਰਪੰਚ ਵੀ ਮੂਫਲੀ ਨਾਲ ਬਣਿਆ ਸੀ ਕਿਉਂਕਿ ਮੇਰੇ ਪੁੱਤ ਦਾ ਇਹ ਸੁਪਨਾ ਸੀ ਜੇ ਨਸ਼ੇ ਵੰਡ ਕੇ ਲੋਕਾਂ ਦੇ ਧੀ ਪੁੱਤਾਂ ਦਾ ਗਲਤ ਆਤਮਾ ਪਾ ਕੇ ਮੈਂ ਸਰਪੰਚ ਬਣਿਆ ਤਾਂ ਮੇਰਾ ਸਰਪੰਚ ਬਣਿਆ ਦਾ ਕੋਈ ਫਾਇਦਾ ਨਹੀਂ ਤਾਂ ਆਪਾਂ ਤੰਦੇਹੀ ਦੇ ਨਾਲ ਜਿੰਨਾ ਤੁਸੀਂ ਮੈਨੂੰ ਪਿਆਰ ਦੇ ਕੇ ਜਿਤਾਇਆ ਆਪਾਂ ਉਹਨੂੰ ਵੱਧ ਸ਼ੁੱਧਤਾ ਦੇ ਨਾਲ ਤੁਹਾਡੀ ਸੇਵਾ ਕੀਤੀ ਹੈ। ਡਿਵੈਲਪਮੈਂਟ ਦਾ ਕੰਮ ਜਿੰਨਾ ਹੋਇਆ ਤੁਹਾਡੇ ਤੋਂ ਸਾਰਾ ਕੋਈ ਭੁੱਲੇ ਨਹੀਂ ਹੋ ਤੁਸੀਂ। ਪਰ ਇੱਕ ਗੱਲ ਯਾਦ ਰੱਖਿਓ। ਹਾਂ ਹੋ ਸਕਦਾ ਕੋਈ ਮੇਰੇ ਤੋਂ ਫਿਰ ਵੀ ਕਮੀ ਰਹੇਗੀ। ਇਸ ਕੰਮ ਕੋ ਕੰਮ ਬਹੁਤ ਵੱਡਾ ਨਗਰ ਦਾ ਕੰਮ ਬਹੁਤ ਵੱਡਾ ਹੁੰਦਾ ਫਿਰ ਵੀ ਥੋੜਾ-ਬਹੁਤ ਹੀ ਕਿਤੇ ਨਾ ਕਿਤੇ ਕੋਈ ਅਧੂਰਾ ਕੰਮ ਰਹਿ ਸਕਦਾ ਹੈ। ਪਰ ਤੁਸੀਂ ਇਸ ਤੋਂ ਵੀ ਉੱਪਰ ਉੱਠ ਕੇ ਗੱਲ ਸੋਚਣੀ ਹੈ ਵੀ ਜਿਹੜਾ ਤੁਹਾਡਾ ਜਵਾਬ ਨੇ ਆਪਣੇ ਨਗਰ ਨੂੰ ਰੁਤਬਾ ਦਿੱਤਾ ਹੈ ਨਾ ਉਹਦਾ ਕੋਈ ਵੀ ਇੰਡੀਆ ਦਾ ਤਾਂ ਕੀ ਮੇਰਾ ਕਹ ਸੰਸਾਰ ਤੇ ਕੋਈ ਸ਼ਹਿਰ ਵੱਡੇ ਵੱਡੇ ਉਹ ਮੁਕਾਬਲਾ ਨਹੀਂ ਕਰਦੇ ਜਿਸ ਜਗ੍ਹਾ ਦੇ ਉੱਤੇ ਅੱਜ ਸਾਡਾ ਮੂਸਾ ਖੜਾ ਹੈ ਮੂਸੇ ਪਿੰਡ ਦੀ ਜੇ Google ਤੇ ਆਪਾਂ ਸਰਚ ਵੇਖੀਏ ਤਾਂ ਇਹ ਉਹ ਪਿੰਡ ਹੈ ਆ ਸਧਾਰਨ ਜੇ ਗੇਟ ਦੇ ਕੋਲੇ ਉਹ ਨੇ ਜਿਹੜੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਸਰਚ ਕੀਤੇ ਜਾਂਦੇ ਨੇ ਸਭ ਤੋਂ ਵੱਧ ਫੋਟੋ ਜੇ ਖਿੱਚੀ ਜਾਂਦੀ ਹੈ ਤਾਂ ਇਸ ਛੋਟੇ ਜੇ ਗਰਦੀ ਖਿੱਚੀ ਜਾਂਦੀ ਹੈ ਤੁਹਾਡੇ ਨਗਰ ਵੀ ਖਿੱਚੀ ਜਾਂਦੀ ਹੈ ਤੁਹਾਨੂੰ ਤੁਹਾਡਾ ਜਿਹੜਾ ਪੁੱਤ ਹੈ ਉਹ ਐਡਾ ਵੱਡਾ ਮਾਣ ਦੇ ਕੇ ਗਿਆ ਵੀ ਤੁਹਾਡੇ ਪਿੰਡ ਦੇ ਸਾਈਨ ਬੋਰਡ ਹੈ ਜਿੱਥੇ ਬੂਸਾ ਲਿਖਿਆ ਹੋਇਆ ਹੈ ਉਹਤੇ ਖੜਖੜ ਕੇ ਲੋਕ ਫੋਟੋਆਂ ਕਰਵਾ ਕੇ ਜਾਂਦੇ ਆ ਜਿਹੜੇ ਦੇਸ਼ਾਂ ਵਿਦੇਸ਼ਾਂ ਚੋਂ ਆਉਂਦੇ ਆ ਉਹ ਮਾਣ ਮਹਿਸੂਸ ਕਰਦੇ ਆ ਕਿ ਮੈਂ ਬੂਸੇ ਦੀ ਫਿਰਨੀ ਤੇ ਖੜਾ ਮੈਂ ਬੂਸੇ ਨੂੰ ਜਾਣ ਵਾਲੇ ਰਾਹ ਦੇ ਉੱਤੇ ਖੜਾ ਇਹ ਮਾਣ ਵੀਰ ਸੌਖਾ ਨਹੀਂ ਮਿਲਿਆ ਇਹ ਮਾਣ ਤੁਹਾਡੇ ਬੱਚੇ ਨੇ ਬਹੁਤ ਵੱਡੀ ਸ਼ਹਾਦਤ ਦੇ ਕੇ ਇੱਕ ਨਗਰ ਨੂੰ ਇੱਕ ਵੱਖਰੀ ਪਹਿਚਾਣ ਸੰਸਾਰ ਦੇ ਉੱਤੇ ਦਿੱਤੀ ਹੈ ਮੈਂ ਕੱਲ ਸਿੱਧੂ ਸਾਹਿਬ ਦਾ ਰੋਡ ਸ਼ੋਅ ਕਰਕੇ ਆਇਆ ਸੀ ਤਾਂ ਜਦੋਂ ਅਸੀਂ ਇਹਦਾ ਜੱਦੀ ਪਿੰਡ ਪੂਲਾ ਵਿੱਚ ਦੀ ਨੰਗੇ ਲੋਕਾਂ ਨੇ ਸਾਡਾ ਬਹੁਤ ਸਵਾਗਤ ਕੀਤਾ ਮੈਂ ਸਿੱਧੂ ਸਾਹਿਬ ਨੇ ਵਾਅਦਾ ਕਰਿਆ ਸੀ ਇਹ ਤੁਹਾਡਾ ਜੱਦੀ ਪਿੰਡ ਹੈ ਤੇ ਸਾਡਾ ਜੱਦੀ ਪਿੰਡ ਬੂਸਾ ਹੈ ਅਸੀਂ ਵੋਟਾਂ ਤੁਹਾਨੂੰ ਤੁਹਾਡੇ ਪੂਲੇ ਤੋਂ ਵੱਧ ਪਾ ਕੇ ਕੱਢਾਂਗੇ ਉੱਥੇ ਉਹ ਵੀ ਸਿੱਧੂ ਨੇ ਤੇ ਅਸੀਂ ਵੀ ਸਿੱਧੂ ਆ ਤਾਂ ਹੁਣ ਸਾਡੇ ਦੋਨੇ ਸਿੱਧੂ ਭਰਾਵਾਂ ਵਿੱਚ ਮੁਕਾਬਲਾ ਵੀ ਅਸੀਂ ਉਹ ਵੱਧ ਪਾਉਂਦੇ ਆ ਕਿ ਅਸੀਂ ਵੱਧ ਪਾਉਂਦੇ ਆ ਪਰ ਇਸ ਗੱਲ ਦਾ ਧਿਆਨ ਰੱਖਣਾ ਹੈ ਮੂਸਾ ਹਮੇਸ਼ਾ ਹੀ ਪੰਜਾਬ ਦਾ ਸੰਸਾਰ ਦਾ ਮੋਰੀ ਪਿੰਡ ਹੈ ਤੇ ਇਹਨੂੰ ਮੋਰੀ ਬਣਾ ਕੇ ਰੱਖਣਾ ਹੈ ਇਹ ਭੁੱਲ ਜੋ ਭੋਲਾ ਕੌਣਾ ਬਲਕੌਰ ਕੌਣਾ ਇਹ ਗੱਲ ਛੱਡ ਦਿਓ ਪਰੰਤੂ ਤੁਹਾਡੇ ਨਗਰ ਦੀ ਚੜ੍ਹਦੀ ਕਲਾ ਜੇ ਕੋਈ ਅੱਜ ਪ੍ਰਸ਼ਾਸਨ ਦੇ ਵਿੱਚ ਕੋਈ ਸਕੀਮ ਆਉਂਦੀ ਹੈ ਕੋਈ ਗ੍ਰਾਂਟ ਆਉਂਦੀ ਹੈ ਤਾਂ ਤੁਹਾਨੂੰ ਇਹ ਮਾਣ ਹੈ ਤੁਸੀਂ ਕਹੋ ਚਾਹੇ ਨਾ ਕਹੋ ਤੁਸੀਂ ਡੀਸੀ ਸਾਹਿਬ ਨੂੰ ਮਿਲੇ ਹੋਮੋ ਚਾਹੇ ਨਾ ਮਿਲੇ ਹੋਮੋ ਪਰ ਤੁਹਾਡਾ ਨੰਬਰ ਪਹਿਲੀਆਂ ਚ ਲੱਗਦਾ ਹੈ ਇਹ ਰਤਵਾ ਇਹ ਰਿੰਗ ਤੁਹਾਡੇ ਹਿੱਸੇ ਆਇਆ ਔਰ ਆਪਾਂ ਇਹਨੂੰ ਬਰਕਰਾਰ ਰੱਖਣਾ ਹੈ ਇਸ ਗੱਲ ਤਾ ਮੇਰੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੀਆਂ ਗੱਲਾਂ ਨੂੰ ਭੁੱਲ ਭੁਲਾ ਕੇ ਜੇ ਕਿਸੇ ਦਾ ਕੋਈ ਮੇਰੇ ਨਾਲ ਮਾੜਾ ਮੋਟਾ ਮਨ ਸ਼ਿਕਵਾ ਹੋਵੇ ਤਾਂ ਮੇਰੇ ਤੱਕ ਸੀਮਤ ਰੱਖਿਓ ਤਾਂ ਆਪਾਂ ਭਰਾ ਸਿੱਧੂ ਦਾ ਇਹਨਾਂ ਦਾ ਨੁਕਸਾਨ ਨਹੀਂ ਕਰਨਾ ਜੱਜ ਕੇ ਆਪਣੇ ਪਿੰਡ ਜੋ ਆਪਾਂ ਲੀਡ ਦਵਾ ਕੇ ਥੋ ਤੋੜਨੀ ਹੈ ਤਾਂ ਜੋ ਆਪਾਂ ਬੜੇ ਮਾਣ ਦੇ ਨਾਲ ਕੱਲ ਨੂੰ ਐਮਪੀ ਬਣ ਕੇ ਲੋਕ ਸਭਾ ਦੇ ਵਿੱਚ ਜਾਣ ਆਪਾਂ ਇਹਨਾਂ ਤੋਂ ਜਸਟਿਸ ਦੀ ਜਿਹੜੀ ਉਮੀਦ ਹੈ ਉਹ ਪੂਰੀ ਰੱਖਾਂਗੇ ਉੱਥੇ ਜਾ ਕੇ ਆਪਣਾ ਪੱਖ ਰੱਖਣ ਤੇ ਡਿਵੈਲਪਮੈਂਟ ਦੇ ਲਈ ਆਪਾਂ ਜਿੰਨਾ ਵੱਧ ਤੋਂ ਵੱਧ ਯੋਗਦਾਨ ਕੱਲਾ ਸਿੱਧੂ ਸਾਹਿਬ ਕੀ ਆਪਣੇ ਕੋਲ ਤਾਂ ਬਹੁਤ ਖੁਸ਼ ਹੈ ਆਪਾਂ ਡਿਵੈਲਪਮੈਂਟ ਵਾਲੀ ਚਿੰਤਾ ਤੁਸੀਂ ਛੱਡ ਦਿਓ ਇਸ ਗੱਲ ਦੀ ਜਿੰਨਾ ਵੀ ਆਪਣਾ ਕੋਈ ਪਾਣੀ ਦਾ ਵਾਟਰ ਲੈਵਲ ਦਾ ਇਸ ਪਾਸੇ ਨੂੰ ਆਪਾਂ ਬਹੁਤ ਵਧੀਆ ਪੂਰੇ ਪੰਜਾਬ ਤੋਂ ਮੋਰੀ ਕੰਮ ਕਰਾਂਗੇ ਤਾਂ ਮੈਂ ਤੁਹਾਡੇ ਤੋਂ ਇਹੀ ਉਮੀਦ ਰੱਖਦਾ ਹੋਇਆ ਇੱਕ ਵਾਰੀ ਦੋਨੇ ਹੱਥ ਖੜੇ ਕਰਕੇ ਸਿੱਧੂ ਸਾਹਿਬ ਨੂੰ ਯਕੀਨ ਦਿਵਾਓ ਵੀ ਅਸੀਂ ਆਪਣੇ ਨਗਰ 'ਚ ਪੂਰਾ ਜੋਰ ਲਾ ਦੇਵਾਂਗੇ ਬਹੁਤ ਬਹੁਤ ਧੰਨਵਾਦ